ਜਿਹੜਾ ਦੀਵਾਲੀ ਤੋਂ ਪਹਿਲਾਂ ਕੇਂਦਰ ਦੀ ਮੋਦੀ ਸਾਹਿਬ ਦੀ ਸਰਕਾਰ ਨੇ, ਵਿਸ਼ੇਸ਼ ਤੌਰ 'ਤੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੀ ਨਿੱਜੀ ਦਿਲਚਸਪੀ ਲੈ ਕੇ ਨੈਕਸਟ ਜਨਰੇਸ਼ਨ ਜਿਹੜੀ ਆ ਇਹ GST ਜਿਹੜੀ ਲੱਗੀ ਸੀਗੀ, ਉਹਨੂੰ ਉਹਦੀ ਰਿਫਾਰਮਸ ਕੀਤੀਆਂ ਨੇ, ਜਿਹਦਾ ਸਮਾਜ ਦੇ ਵਾਸਤੇ ਬਹੁਤ ਵੱਡਾ ਰਾਹਤ ਆ ਔਰ ਮਹਿਲਾਵਾਂ ਵਾਸਤੇ, ਕਿਸਾਨ ਵਾਸਤੇ, ਯੁਵਾ ਵਾਸਤੇ ਔਰ ਸਟੂਡੈਂਟਸ ਵਾਸਤੇ। ਈਵਨ ਜਿਹੜਾ ਛੋਟੇ ਤੋਂ ਛੋਟਾ ਪਰਚੇਜ਼ਰ ਵੀ ਆ, ਘਰੇਲੂ ਸਮਾਨ ਖਰੀਦਣ ਦੇ ਵਿੱਚ ਹੀ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਸਹੀ ਮਾਇਨੇ ਦੇ ਵਿੱਚ ਲੋਕਾਂ ਨੂੰ ਦਿੱਤੀ ਗਈ ਆ। ਇਹਨੂੰ ਲੈ ਕੇ ਤੁਸੀਂ ਸਾਰੇ ਅਸੀਂ ਸਾਰੇ ਸੱਜਣ ਮਿੱਤਰ ਸਾਡਾ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਇਨਵਾਈਟ ਕੀਤਾ, ਤੁਹਾਨੂੰ welcome ਆ, ਜੀ ਆਇਆਂ ਨੂੰ। ਔਰ ਮੈਂ ਸਮਝਦਾ ਜਿਸ ਤਰੀਕੇ ਦੇ ਨਾਲ ਕੇਂਦਰ ਦੀ ਸਰਕਾਰ ਲੈਡ ਬਾਈ ਸ਼੍ਰੀ ਨਰਿੰਦਰ ਭਾਈ ਮੋਦੀ ਜੀ, ਪ੍ਰਾਈਮ ਮਿਨਿਸਟਰ ਸਾਹਿਬ, ਲੋਕਾਂ ਦਾ ਧਿਆਨ ਰੱਖ ਰਹੇ ਆ ਔਰ ਸਹੀ ਮਾਇਨੇ ਦੇ ਵਿੱਚ ਲੋਕ ਸੇਵਕ ਬਣਨ ਦੇ ਦਾ ਆਪਣਾ ਪ੍ਰੂਵ ਕਰ ਰਹੇ ਆ। ਉਹਨਾਂ ਨੇ ਬਹੁਤ ਵੱਡੀਆਂ ਟੈਕਸੇਸ਼ਨ ਜਿਹੜੀ ਸੀਗਾ ਇਹ ਤੇ ਰਿਬੇਟ ਦਿੱਤੀ ਹੈ। ਜਿਵੇਂ ਇਨਕਮ ਟੈਕਸ ਦੇ ਵਿੱਚ ਵੀ ਪਹਿਲਾਂ ਤਿੰਨ ਕੁ ਲੱਖ ਰੁਪਈਏ ਦੀ ਲਿਮਟ ਹੁੰਦੀ ਸੀ ਜਿਹਦੀ ਟੈਕਸ ਫ੍ਰੀ ਸੀ, ਉਹ ਬਾਰਾਂ ਪਲੱਸ ਕਰਤੀ, ਬਾਰਾਂ ਲੱਖ ਪਲੱਸ ਉਹਦਾ ਜਿਹੜਾ ਹੈ ਕੋਈ ਟੈਕਸ ਨਹੀਂ। ਛੋਟੇ ਕਾਰੋਬਾਰੀ ਨੂੰ ਬਹੁਤ ਵੱਡੀ ਰਾਹਤ ਆ। ਇਹਦੇ ਨਾਲ ਹੀ ਜਿਹੜਾ GST ਪਹਿਲਾਂ ਅਨਾਉਂਸ ਹੋਇਆ ਸੀ, ਜਿਹਨੇ ਕਈਆਂ ਟੈਕਸਿਸ ਨੂੰ ਖਤਮ ਕਰਕੇ D S P D S G S T reform ਕੀਤੇ ਸੀਗੇ। ਬੜੇ ਆਪੋਜੀਸ਼ਨ ਵਾਲਿਆਂ ਨੇ, ਦੂਜਿਆਂ ਨੇ ਵਾਵੇਲਾ ਖੜ੍ਹਾ ਕੀਤਾ, ਪਰ ਮੈਂ ਜਿੰਨੇ ਕੁ ਵਪਾਰੀਆਂ ਨੂੰ ਮਿਲਦਾ ਔਰ ਜਿੰਨੀ ਕੁ ਆਮ ਸਹਿਮਤੀ ਬਣੀ ਆ ਕਿ GST ਆਉਣ ਤੋਂ ਬਾਅਦ ਵਪਾਰੀ ਵੀ ਸੌਖਾ ਹੋਇਆ, ਪਰਚੇਜਰ ਵੀ ਸੌਖਾ ਹੋਇਆ, ਆਮ ਲੱਖ ਲੋਕ ਵੀ ਸੌਖੇ ਹੋਏ, ਚੰਗੀ ਰਾਹਤ ਆ। ਉਹਦੇ ਉੱਤੇ ਹੋਰ ਜਿਹੜੀ ਮੈਂ ਸਮਝਦਾ ਬਹੁਤ ਵੱਡਾ ਜਿਹੜਾ ਰਿਫਾਰਮ ਕਰਕੇ ਬਹੁਤ ਵੱਡਾ, ਜਿਵੇਂ ਪਹਿਲਾਂ ਚਾਰ ਸਲੈਬਾਂ ਸੀਗੀਆਂ, ਪੰਜ ਪਰਸੈਂਟ, ਬਾਰਾਂ ਪਰਸੈਂਟ, ਅਠਾਰਾਂ ਪਰਸੈਂਟ, ਅਠਾਈ ਪਰਸੈਂਟ, ਜਿਸ ਵਿੱਚ ਤਕਰੀਬਨ ਹੁਣ ਅਠਾਈ ਪਰਸੈਂਟ ਵਿੱਚ ਆਉਣ ਵਾਲੀਆਂ ਸਾਰੀਆਂ ਵਸਤਾਂ ਨੂੰ ਅਠਾਰਾਂ ਪਰਸੈਂਟ ਵਿੱਚ ਆ ਗਈਆਂ ਨੇ। ਔਰ ਇਹਦੇ ਨਾਲ ਕੁਝ ਚੀਜ਼ਾਂ ਅਠਾਈ ਪਰਸੈਂਟ ਵਾਲੀਆਂ ਪੰਜ ਪਰਸੈਂਟ 'ਚ ਆ ਗਈਆਂ ਨੇ। ਬਹੁਤ ਸਾਰੀਆਂ ਵਸਤਾਂ ਜਿਹੜੀਆਂ ਨੇ ਅਠਾਰਾਂ ਪਰਸੈਂਟ ਵਾਲੀਆਂ ਵੀ ਘਟਾ ਕੇ ਪੰਜ ਪਰਸੈਂਟ 'ਚ ਆ ਗਈਆਂ। ਔਰ ਇਸ ਦੇ ਨਾਲ ਨਾਲ ਜਿਹੜੀਆਂ ਬਾਰਾਂ ਪਰਸੈਂਟ ਦੀ ਸਲੈਬ ਨੂੰ ਬਿਲਕੁਲ ਖਤਮ ਕਰਕੇ ਉਹਨੂੰ ਟੋਟਲੀ ਪੰਜ ਪਰਸੈਂਟ 'ਚ ਲੈ ਕੇ ਆਂਦਾ, ਜਿਹਦੇ ਮੈਂ ਸਮਝਦਾ ਕਿ ਬਹੁਤ ਵੱਡਾ ਆਮ ਬੰਦੇ ਦੇ ਬਜਟ ਨੂੰ ਬਹੁਤ ਵੱਡੀ ਉਹਨੂੰ ਰਾਹਤ ਮਿਲੀ ਆ ਔਰ ਪਰਚੇਸਿੰਗ ਪਾਵਰ ਵਧੂਗੀ। ਉਹ ਇਹਦੇ ਨਾਲ ਨਾਲ ਲੋਕਾਂ ਨੂੰ ਦੇ ਨੂੰ ਆਪਣੇ ਜੀਵਨ ਨੂੰ ਸੁਖਾਲੇ ਤਰੀਕੇ ਨਾਲ ਗੁਜ਼ਾਰਾ ਕਰਨ ਵਾਸਤੇ ਵੀ ਬਹੁਤ ਵੱਡਾ ਇਹ ਰਾਹਤ ਆ। ਔਰ ਇਹਦੀ ਜਿੰਨੀ ਵੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ ਆ। ਦਿਨੋਂ ਦਿਨ ਜਿਹੜੀਆਂ ਲੋਕ ਭਲਾਈ ਦੀਆਂ ਗੱਲਾਂ ਨੇ ਔਰ ਲੋਕਾਂ ਨੂੰ ਹਰ ਹਰ ਕਿਸਮ ਦੇ ਜਿਹੜੇ ਦੇਸ਼ ਦੀ ਇਕੋਨਮੀ ਨੂੰ ਅਰਥ ਭਰਪੂਰ ਕਰਨ ਵਾਸਤੇ, ਲੋਕ ਹਿਤੈਸ਼ੀ ਬਣਾਉਣ ਵਾਸਤੇ, ਲੋਕਾਂ ਨੂੰ ਉਹਦੇ ਨਾਲ ਇਕੱਲੇ ਇਕੱਲੇ ਨੂੰ ਨਾਲ ਉਹਦੇ ਜੋੜ ਕੇ ਜਿਹੜੀ ਜੀ ਡੀ ਪੀ ਨੂੰ ਵਧਾਉਣ ਦਾ ਕੰਮ ਔਰ ਦੇਸ਼ ਨੂੰ ਮਜ਼ਬੂਤ ਕਰਨ ਦਾ ਕੰਮ ਔਰ ਆਰਥਿਕ ਤੌਰ 'ਤੇ ਜਿੱਥੇ ਖੁਸ਼ਹਾਲ ਦੇਸ਼ ਹੋਵੇ, ਉਹਦੀਆਂ ਲੋੜਾਂ ਪੂਰੀਆਂ ਹੋਣ, ਉੱਥੋਂ ਦੇ ਲੋਕ ਵੀ ਜਿਹੜੇ ਉਹ ਰਾਹਤ ਮਹਿਸੂਸ ਕਰਨ, ਉਹਨਾਂ ਨੂੰ ਮਹਿਸੂਸ ਹੋਵੇ ਕਿ ਸਾਡੀ ਆਪਣੀ ਸਰਕਾਰ ਆ। ਉਹ ਮੋਦੀ ਸਾਹਿਬ ਇਸ ਗੱਲ 'ਚ ਕਾਮਯਾਬ ਹੋਇਆ। ਮੈਂ ਉਹਨਾਂ ਦਾ ਲੱਖ ਲੱਖ ਉਹਨਾਂ ਨੂੰ ਵਧਾਈ ਦਿੰਦਾ, ਉਹਨਾਂ ਦਾ ਸਮੁੱਚੀ ਸਰਕਾਰ ਐਨ ਡੀ ਏ ਸਰਕਾਰ ਦਾ ਧੰਨਵਾਦ ਵੀ ਕਰਦੇ ਹਾਂ ਕਿ ਸਾਡੀ ਆਪਣੀ ਸਰਕਾਰ ਆ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ। ਔਰ ਬਹੁਤ ਵੱਡਾ ਜਦੋਂ ਤੋਂ ਇਹ ਕਮਾਂਡ ਸੰਭਾਲੀ ਆ, ਹਰ ਪਹਿਲੂ ਨੂੰ ਟੱਚ ਕਰ ਰਹੇ ਆ ਔਰ ਇਹ ਵੱਡਾ ਇੱਕ ਮੀਲ ਪੱਥਰ ਸਾਬਤ ਹੋਏਗਾ।